ਉਹਨਾਂ ਦਾ ਨਾਂ ਤੁਹਾਨੂੰ ਯਾਦ ਹੈ?
ਹਾਂ।
ਕੀ ਨਾਂ ਸੀ ਉਹਨਾਂ ਦਾ?
ਪ੍ਰਤਾਪ ਸਿੰਘ।
ਹਾਂ, ਪ੍ਰਤਾਪ ਸਿੰਘ।
ਜੀ।
ਸੁਭਾਸ਼ ਚੰਦਰ ਬੋਸ ਦਾ ਜੋ ਡਰਾਈਵਰ ਰਿਹਾ ਸਰਦਾਰ ਜੀ।
ਪ੍ਰਤਾਪ ਸਿੰਘ।
ਪ੍ਰਤਾਪ ਸਿੰਘ।
ਅੱਛਾ।
ਉਹ ਹੁਣ ਥੋੜ੍ਹਾ ਟਾਈਮ ਉਹਨਾਂ ਦੀ ਡੈਥ ਹੋ ਗਈ ਉਹਨਾਂ ਦੀ।
ਉਹ ਇੱਥੋਂ ਦੇ ਸੀ?
ਹਾਂ, ਇੱਥੋਂ ਦੇ।
ਨਹੀਂ, ਨਹੀਂ, ਇੱਥੋਂ ਦਾ ਨਹੀਂ ਸੀ, ਪੰਜਾਬ ਦਾ ਸੀ।
ਪੰਜਾਬ ਦੇ ਸੀ।
ਉਹ ਡਾਕਟਰ ਸ਼ੁਭਾਸ਼ ਚੰਦਰ ਬੋਸ ਦਾ ਡਰਾਈਵਰ ਸੀ।
ਡਰਾਈਵਰ।
ਤੇ ਉਹਨਾਂ ਨੂੰ ਫਾਹ ਦਾ ਹੁਕਮ ਹੋਇਆ, ਉਹਨੂੰ ਫਾਹ ਦੇਣ ਵਾਸਤੇ ਲੈ ਗਏ ਰੰਗੂਨ, ਤੇ ਉੱਥੇ ਉਹਨੂੰ ਛੱਡ ਦਿੱਤਾ।
ਅੱਛਾ ਜੀ।
ਸੁਲ੍ਹਾ ਹੋ ਗਿਆ, ਛੱਡ ਦਿੱਤਾ। ਫਿਰ ਉਹ ਮਦਰਾਸ ਆ ਕੇ ਵਿਆਹ ਕਰ ਲਿਆ। ਵਿਆਹ ਕਰਕੇ ਉਹਨੇ ਸਾਰੀ ਜ਼ਿੰਦਗੀ ਲੌਂਗ ਆਈਲੈਂਡ ਟੀਕ ਪਲਾਂਟ 'ਚ ਡਰਾਈਵਰੀ ਕਰਦਾ ਰਿਹਾ। ਉਹਦੇ ਨਿਆਣੇ ਉੱਥੇ ਜੰਮੇ, ਉੱਥੇ ਬੜੇ, ਉੱਥੇ ਹੀ ਪੜ੍ਹੇ। ਉਹਦਾ ਤੇ ਜਸਵੰਤ ਸਿੰਘ ਦਾ ਮੁੰਡਾ ਉੱਥੇ ਫੋਰਮੈਨ ਸੀ।
ਇਹ ਹੁਣ ਤੱਕ ਵੀ ਜਦੋਂ ਜਿੰਨਾ ਚਿਰ ਜੀਂਦਾ ਰਿਹਾ, ਦਿੱਲੀ ਜਾਂਦਾ ਰਿਹਾ, 15 ਅਗਸਤ, 26 ਜਨਵਰੀ ਤੇ ਪ੍ਰਤਾਪ ਸਿੰਘ ਉਹਨੂੰ ਬੁਲਾਉਂਦੇ ਸੀ।
ਪ੍ਰਤਾਪ ਸਿੰਘ।
ਪਰ ਉਹਦੇ ਨਾਲ ਵੀ ਇੱਥੇ ਹੇਰਾਫੇਰੀ ਕੀਤੀ।
ਪ੍ਰਤਾਪ ਸਿੰਘ ਇੱਥੇ ਆ ਕੇ ਵਿਨੀਪੈਗ ਗੁਰਦੁਆਰੇ ਬੈਠਾ ਸੀ। ਇੱਕ ਦਿਨ ਦੇਖਿਆ ਬੈਠਾ, ਦੂਜਾ ਦਿਨ ਦੇਖਿਆ, ਫਿਰ ਮੈਂ ਪ੍ਰਤਾਪ ਸਿੰਘ ਨੂੰ ਪੁੱਛਿਆ, ਬੋਲੇ, "ਬਾਬਾ ਜੀ, ਤੁਸੀਂ ਇੱਥੇ ਬੈਠੇ, ਕਿੱਥੋਂ ਆਏ ਤੁਸੀਂ?" ਬੋਲਾ, "ਮੈਂ ਡੌਲੀਗੰਜ ਕਿਰਾਏ ਤੇ ਰਹਿੰਦਾ ਹੈ, ਮੇਰੀ ਇੱਕ ਮੁੰਡਾ ਹੈ, ਤਿੰਨ ਚਾਰ ਕੁੜੀਆਂ ਹੈਗੀਆਂ, ਮੈਂ ਡੌਲੀਗੰਜ ਕਿਰਾਏ ਤੇ ਬੈਠਾ ਹੈ।" ਮੈਂ ਬੋਲਾ, "ਤੂੰ ਕਿੱਥੋਂ ਆਇਆ?" ਉਹ ਕਹਿੰਦਾ, "ਮੈਂ ਲੌਂਗ ਆਈਲੈਂਡ ਟੀਕ ਪਲਾਂਟ 'ਚ ਕੰਮ ਕਰਦਾ ਸੀ, ਟੀਕ ਪਲਾਂਟ ਬੰਦ ਹੋ ਗਿਆ, ਉਹਨਾਂ ਨੇ ਸਾਨੂੰ ਛੱਡ ਦਿੱਤਾ, ਕੱਢ ਦਿੱਤਾ, ਮੈਂ ਇੱਧਰ ਆ ਗਿਆ।" ਮਹਿੰਦਰ ਸਿੰਘ ਜੰਗਲੀ 11 ਚਰਨ ਰਹਿੰਦਾ ਹੈ। ਮੈਂ ਫਿਰ ਉਹਨੂੰ ਪੁੱਛਿਆ, ਕਿਸ ਤਰ੍ਹਾਂ ਆਇਆ, ਕੀ ਹੋਇਆ? ਫਿਰ ਉਹਨਾਂ ਨੇ ਸਾਰੀ ਕਹਾਣੀ ਮੈਨੂੰ ਦੱਸੀ ਕਿ ਮੈਂ ਸੁਭਾਸ਼ ਚੰਦਰ ਬੋਸ ਦਾ ਡਰਾਈਵਰ ਸੀ, ਇਸ ਤਰ੍ਹਾਂ ਮੈਨੂੰ ਫਾਹ ਦਾ ਹੁਕਮ ਹੋਇਆ, ਉੱਧਰ ਚਲਾ ਗਿਆ, ਫਿਰ ਮੈਨੂੰ ਉੱਧਰ ਲੈ ਗਏ, ਮੈਂ ਸਾਰੀ ਜ਼ਿੰਦਗੀ ਲੌਂਗ ਆਈਲੈਂਡ 'ਚ ਕੱਢ ਦਿੱਤਾ। ਫਿਰ ਹੁਣ ਮੈਂ ਇੱਥੇ ਆਇਆ। ਮੈਂ ਕਿਹਾ, "ਤੇਰੇ ਕੋਲ ਡਾਕੂਮੈਂਟਸ ਹੈ?" ਕਹਿੰਦਾ, "ਹਾਂ, ਹੈ।" ਮੈਂ ਉਹਨੂੰ ਕਿਹਾ, "ਤੂੰ ਕੱਲ੍ਹ ਡਾਕੂਮੈਂਟ ਲੈ ਕੇ ਆ ਜਾ ਮੇਰੇ ਕੋਲ।" ਉਹ ਡਾਕੂਮੈਂਟ ਲੈ ਕੇ ਆਇਆ। ਇੱਕ ਮਦਨ ਮੋਹਨ ਸਿੰਘ, ਮਦਨ ਮੋਹਨ ਸਿੰਘ ਐਲਜੀ ਦੇ ਨਾਲ ਉਹਦੀ ਜ਼ਿਆਦਾ ਵਾਕਫੀਅਤ ਸੀ। ਮੈਂ ਉਹਦੇ ਕੋਲ ਗਿਆ। ਮੈਂ ਉਹਨੂੰ ਮਦਨ ਮੋਹਨ ਨੂੰ ਲੈ ਕੇ, ਐਲਜੀ ਸੀ ਕਿਸ਼ੋਰੀ ਪ੍ਰਸਾਦ ਗੁਪਤਾ, ਉਹਦੇ ਕੋਲ ਅਸੀਂ ਲੈ ਕੇ ਗਏ। ਜਾ ਕੇ ਉਹਨਾਂ ਨੂੰ ਦੱਸਿਆ ਕਿ ਸਾਹਿਬ, ਇਹ ਸੁਭਾਸ਼ ਚੰਦਰ ਬੋਸ ਦਾ ਡਰਾਈਵਰ ਹੈ, ਇਹਦੇ ਕੋਲ ਸਾਰੇ ਡਾਕੂਮੈਂਟਸ ਹੈ ਔਰ ਇਹਦਾ ਕੋਈ ਮਦਦ ਤੁਸੀਂ ਕਰ ਸਕਦੇ ਤਾਂ ਕਰ ਦਿਓ। ਕਹਿੰਦਾ, ਸਾਰਾ ਡਾਕੂਮੈਂਟ ਦੇਖ ਕੇ ਸਾਨੂੰ ਡੱਬ ਪਾਣੀ ਪਿਲਾਇਆ, ਨਾਰੀਅਲ ਪਾਣੀ ਪਿਲਾ ਕੇ ਕਹਿੰਦਾ, "ਮੈਂ ਬਿਲਕੁਲ ਠੀਕ ਕਰ ਦੂੰਗਾ, ਫਿਕਰ ਨਾ ਕਰ। ਮਦਨ ਤੇ ਸਵਰਨ ਸਿੰਘ, ਤੁਸੀਂ ਦੋਵੇਂ ਆਏ, ਮੈਂ ਇਹਦਾ ਬਿਲਕੁਲ ਮਾਮਲਾ ਸੈੱਟ ਕਰ ਦੇਣਾ।" ਠੀਕ ਹੈ। ਉਹਨਾਂ ਨੇ ਸੈੱਟ ਕਰਕੇ ਇਹਦਾ ਪੈਨਸ਼ਨ ਲਵਾ ਦਿੱਤਾ, ਇਹਨੂੰ ਕੁਆਟਰ ਦਵਾ ਦਿੱਤੀ। ਫਿਰ ਇਹ ਤਕਮਾ ਲਾ ਕੇ ਪਹਿਲੀ ਲਾਈਨ 'ਚ ਬਹਿੰਦਾ ਸੀ ਔਰ ਇਹਨੂੰ ਕੁਆਟਰ ਵੀ ਦੇ ਦਿੱਤਾ, ਉੱਥੇ ਰਹਿੰਦਾ ਸੀ। ਫਿਰ ਕਿਸੇ ਨੂੰ ਸਾਰਿਆਂ ਨੂੰ ਭੁੱਲ ਗਿਆ ਉਹ, ਫਿਰ ਉਹ ਤੇ ਵੱਡਾ ਬੰਦਾ ਬਣ ਗਿਆ ਨਾ। ਫਿਰ।